ਇੱਕ ਬੱਚਾ ਕੁੱਤੇ ਖਿੱਚ ਕੇ ਖੇਤ 'ਚ ਲੈ ਗਏ।
ਮੰਤਰੀ ਜਿਹੜੇ ਬੈਠੇ ਆ, ਇਹ ਕੁੰਭ ਨੀਂਦ ਸੁੱਤੇ ਹੋਏ ਆ, ਇਹਨੂੰ ਜਗਾਉਣ ਵਾਸਤੇ ਹੀ ਅਸੀਂ ਪ੍ਰੋਗਰਾਮ ਕਰਨ ਇੱਥੇ ਆਏ ਆ।
ਅਸੀਂ ਇਹ ਸਾਰੇ ਪਸ਼ੂ ਲੱਦ ਕੇ ਗਊਸ਼ਾਲਾ ਦੇ ਵਿੱਚ ਜਾਂਦੇ ਜੀ, ਇੱਕ ਪਸ਼ੂ ਵੀ ਉਹ ਲੈ ਲੈਣ, ਅਸੀਂ ਉਹਨਾਂ ਨੂੰ ਸਾਰੀ ਤੂੜੀ ਦੇਣ ਨੂੰ ਤਿਆਰ ਬੈਠੇ ਆ।
ਕੱਲ ਭਾਰਤੀ kisaan union ਲੱਖੋਵਾਲ ਅਵਾਰਾ ਗਊਆਂ ਅਤੇ ਕੁੱਤੇ ਲੈ ਕੇ chandigarh ਪਹੁੰਚੇ। ਉਹਨਾਂ ਦਾ ਮਕਸਦ ਸੀ ਕਿ ਅਸੀਂ ਇਹ ਅਵਾਰਾ ਪਸ਼ੂ ਸੀਐਮ ਦੀ ਕੋਠੀ ਅੱਗੇ ਛੱਡਾਂਗੇ। ਜਦੋਂ ਗੁਰਦੁਆਰਾ ਅੰਬ ਸਾਹਿਬ ਤੋਂ chandigarh ਵੱਲ ਨੂੰ ਰਵਾਨਾ ਹੋਏ ਤਾਂ ਉਹਨਾਂ ਨੂੰ ਰਸਤੇ ਦੇ ਵਿੱਚ ਪੁਲਿਸ ਨੇ ਰੋਕ ਲਿਆ। ਉੱਥੇ captain amarinder singh ਦੇ ਓਐਸਡੀ ਸਨੀ ਬਰਾੜ ਪਹੁੰਚੇ। ਉਹਨਾਂ ਨੇ ਕਿਸਾਨਾਂ ਵੱਲੋਂ ਮੰਗ ਪੱਤਰ ਲਿਆ ਤੇ ਉਹਨਾਂ ਨੂੰ ਵਾਪਸ ਜਾਣ ਦੀ ਬੇਨਤੀ ਕੀਤੀ। ਇਸ ਸੰਬੰਧੀ ਸਾਡੀ ਕਿਸਾਨਾਂ ਦੇ ਨਾਲ ਗੱਲਬਾਤ ਹੋਈ।
ਕਹਿੰਦੇ kisaan union ਉਹ ਚੀਜ਼ ਹੁੰਦੀ ਹੈ ਜਿਹੜੀ ਸਰਕਾਰ ਨੂੰ ਆਪਣੇ ਵਾਅਦੇ ਯਾਦ ਕਰਾਉਂਦੀ ਹੈ, ਉਹਨੂੰ ਵਾਰ-ਵਾਰ ਯਾਦ ਕਰਾਉਂਦੀ ਹੈ ਕਿ ਤੁਸੀਂ ਕਿਸਾਨਾਂ ਦੇ ਨਾਲ ਇਹ ਵਾਅਦੇ ਕੀਤੇ ਸੀ। ਇਹ ਯੂਨੀਅਨ ਉਹ ਚੀਜ਼ ਹੈ ਜਿਹੜੀ ਆਪਣੇ ਘਰਾਂ ਦੇ ਕੰਮਕਾਰ ਛੱਡ ਕੇ ਸਾਰੇ ਕਿਸਾਨਾਂ ਦੇ ਹੱਕਾਂ ਦੇ ਲਈ ਕਦੇ ਦਿੱਲੀ, ਕਦੇ ਕਿਸਾਨ ਧਰਨਿਆਂ ਤੇ ਬੈਠਦੇ ਨੇ। ਪਰ ਕਿਤੇ ਨਾ ਕਿਤੇ ਇਹ ਗੱਲ ਉੱਥੇ ਫਿਰ ਆ ਜਾਂਦੀ ਹੈ ਵੀ kisaan union ਦੇ ਨਾਲ ਬਹੁਤਾ ਇਕੱਠ ਵੀ ਨਹੀਂ ਜੁੜਦਾ, ਕਿਉਂਕਿ ਹਰ ਕੋਈ ਆਪਣਾ ਕੰਮ ਛੱਡ ਕੇ ਵੀ ਰਾਜੀ ਨਹੀਂ। ਅੱਜ ਅਸੀਂ ਭਾਰਤੀ kisaan union ਲੱਖੋਵਾਲ ਦੀ ਗੱਲ ਕਰੀਏ ਤਾਂ ਭਾਰਤੀ kisaan union ਲੱਖੋਵਾਲ ਅੱਜ ਇੱਕ ਵੱਡਾ ਸਟੈਪ ਚੁੱਕਦੇ ਹੋਏ chandigarh ਪਹੁੰਚੀ ਹੈ। ਅਵਾਰਾ ਕੁੱਤਿਆਂ ਦੇ ਟਰੱਕ ਭਰ ਕੇ, ਅਵਾਰਾ ਗਾਵਾਂ ਦੇ ਟਰੱਕ ਭਰ ਕੇ, ਜਿਨ੍ਹਾਂ ਨੇ ਇਹਨਾਂ ਦਾ ਕਹਿਣਾ ਕਿ ਅਸੀਂ ਸਰਕਾਰ ਨੂੰ ਵਾਰ-ਵਾਰ ਅਲਟੀਮੇਟਮ ਦਿੱਤਾ ਸੀ, ਪਰ ਉਸ ਤੋਂ ਬਾਅਦ ਇਹਨਾਂ ਨੇ ਇੱਕ ਵੱਡਾ ਕਦਮ ਚੁੱਕਿਆ। ਸਾਡੇ ਨਾਲ ਭਾਰਤੀ kisaan union ਦੇ ਸੀਨੀਅਰ ਅਹੁਦੇਦਾਰ ਨੇ ਫਰੀਦਕੋਟ ਤੋਂ ਪ੍ਰਧਾਨ ਸੁਰਜੀਤ ਸਿੰਘ ਬਰਾੜ ਵੀ ਨੇ। ਆਓ ਉਹਨਾਂ ਨਾਲ ਸਾਰਿਆਂ ਨਾਲ ਗੱਲਬਾਤ ਕਰਦੇ ਹਾਂ ਕਿ ਕਿੱਦਾਂ ਦਾ ਉਹਨਾਂ ਨੂੰ ਆਪਣਾ ਕਦਮ ਲੱਗਿਆ। ਬਰਾੜ ਸਾਹਿਬ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਤੁਸੀਂ ਇਹ ਕਦਮ ਚੱਕਿਆ, ਚਾਹੇ ਭਲਾ ਤੁਸੀਂ ਅੱਕੇ ਸੀ, ਕੁਛ ਵੀ ਹੈ, ਪਰ ਕਿਸੇ ਹੱਦ ਤੱਕ ਪੰਜਾਬ ਦੇ ਵਿੱਚ ਗੰਦ ਸੀ ਤਾਂ ਹੁਣ ਤੁਸੀਂ chandigarh ਦੇ ਵਿੱਚ ਪਾਉਣ ਆ ਗਏ, ਭਲਾ ਕੁਛ ਮਰਜ਼ੀ ਸੀ, ਪਰ ਤੁਸੀਂ ਅਵਾਰਾ ਪਸ਼ੂ ਨੂੰ ਜੇ chandigarh ਦੇ ਵਿੱਚ ਛੱਡੋਗੇ, ਅਵਾਰਾ ਕੁੱਤਿਆਂ ਨੂੰ ਛੱਡੋਗੇ, ਤੁਹਾਨੂੰ ਨਹੀਂ ਲੱਗਦਾ ਵੀ ਇੱਥੇ ਵੀ ਕਿਸੇ ਦੇ ਬੱਚੇ ਰਹਿੰਦੇ?
ਸਾਨੂੰ ਇਸ ਤਾਂ ਲੱਗਦਾ ਵੀ ਇੱਥੇ ਬੱਚੇ ਰਹਿੰਦੇ ਆ, ਬੱਚਿਆਂ ਦਾ ਉਹਨਾਂ ਦਾ ਵੀ ਅਸੀਂ ਪੂਰਾ ਖਿਆਲ ਰੱਖਿਆ। ਅਸੀਂ ਸਾਰੇ ਪੰਜਾਬ ਚੋਂ ਨਹੀਂ ਲੈ ਕੇ ਆਏ, ਇਕੱਲੇ ਇੱਥੇ ਉੱਥੋਂ ਦੇ ਇਕੱਲਾ ਗੌਰਮੈਂਟ ਨੂੰ ਇਕੱਲਾ ਦੱਸਣ ਵਾਸਤੇ ਜਿਹੜੇ ਅਵਾਰਾ ਕੁੱਤੇ ਆ, ਅਵਾਰਾ ਕੁੱਤਿਆਂ ਨੇ ਹੁਣੇ ਹੁਣੇ ਤਿੰਨ ਚਾਰ ਜਾਨਾਂ ਛੋਟੇ ਬੱਚਿਆਂ ਦੀਆਂ, ਕੋਈ ਸੱਤ ਸਾਲ ਦਾ ਬੱਚਾ, ਇੱਕ ਸੱਤਰ ਸਾਲ ਦੀ ਮਾਤਾ ਸੀ, ਐਡਾ ਭੈੜਾ ਕੁਚਲਿਆ ਉਹਨੇ। ਉਹਨਾਂ ਦੇ ਕੁਚਲਣ ਦੇ ਨਾਲ ਇਹ ਵੀ ਬਹੁਤ ਵੱਡਾ ਦੁਖਾਂਤ ਹੈ। ਦੂਜਾ ਜਿਹੜਾ ਫਸਲਾਂ ਦਾ ਵੀ ਬੜਾ ਨੁਕਸਾਨ ਕਰਦੇ ਆ। ਇਸ ਕਰਕੇ ਫਿਰ ਅਸੀਂ ਕੋਈ ਉੱਥੋਂ ਬਾਹਰੋਂ ਤਾਂ ਲੈ ਕੇ ਨਹੀਂ, ਇੱਥੋਂ ਉੱਥੋਂ ਵਾਲੇ ਇਕੱਲਾ ਗੌਰਮੈਂਟ ਨੂੰ ਅਲਟੀਮੇਟ ਦਿੱਤਾ ਹੀ, ਵਿਖਾਵਾ ਕਰਿਆ ਸੀਗਾ, ਪਰ ਗੌਰਮੈਂਟ ਨੂੰ ਜਗਾਉਣ ਵਾਸਤੇ ਅਸੀਂ ਇਕੱਲਾ ਇਹ ਉਪਰਾਲਾ ਕਰਿਆ। ਹੋਰ ਇਹੋ ਸਾਨੂੰ ਵੀ ਪਤਾ ਗੰਦਗੀ ਫੈਲਾਉਂਦੇ ਸਾਰਾ ਕੁਝ, ਗੌਰਮੈਂਟ ਨੂੰ ਇਹਦੀ ਇਹ ਸੁਝਾਉਣ ਵਾਸਤੇ ਇਹ ਅਸੀਂ ਇਕੱਲਾ ਕਦਮ ਚੁੱਕਿਆ ਕਿ ਗੌਰਮੈਂਟ ਇਸ ਪਾਸੇ ਧਿਆਨ ਦੇਵੇ।
ਹੁਣ ਤਾਂ ਤੁਸੀਂ ਦੱਸਣਾ ਚਾਹੁੰਦੇ ਹੋ ਕਿ ਸਾਰਾ ਪ੍ਰਸ਼ਾਸਨ ਤੇ ਸਾਰੀ ਜਿਹੜੇ ਮੰਤਰੀ ਮੰਡਲ ਉਹ ਇੱਥੇ chandigarh ਦੇ ਵਿੱਚ ਰਹਿੰਦਾ ਤੇ ਉਹਨਾਂ ਨੂੰ ਪਤਾ ਲੱਗਿਆ ਅਸਲ ਦੇ ਵਿੱਚ ਵੀ ਆਹ ਪਿੰਡਾਂ ਦੇ ਵਿੱਚ ਕੀ ਦੁੱਖ ਹੈ ਤੇ ਉਹਨਾਂ ਨੂੰ ਵੀ ਇੱਥੇ ਪਤਾ ਲੱਗੇ।
ਹਾਂਜੀ ਬਿਲਕੁਲ, ਉਹਨਾਂ ਨੂੰ ਜਗਾਉਣ ਵਾਸਤੇ ਹੀ ਇਹ ਅਸੀਂ ਉਪਰਾਲਾ ਕਰਿਆ। ਜਿਹੜੀਆਂ ਪਸ਼ੂਆਂ ਦੀ ਵਾਰ-ਵਾਰ ਅਲਟੀਮੇਟ ਦਿੰਦੇ ਆ, ਸਾਥੋਂ ਸੈਸ ਵੀ ਕੱਟਦੇ ਆ, ਗੌਰਮੈਂਟ ਕੱਟਦੀ ਹੈ, ਕਿਸਾਨਾਂ ਤੋਂ ਕੱਟਦੀ ਹੈ, ਹੋਰ ਵੀ ਕੱਟਦੀ ਹੈ, ਲੱਗਿਆ ਸੈਸ ਜਿਹੜਾ ਬਿਜਲੀ 'ਤੇ ਹੀ ਲਾਉਂਦੇ ਆ ਕਰਕੇ ਹੀ, ਉਹ ਕਿਉਂ ਨਹੀਂ ਉਹਨਾਂ ਨੂੰ ਸੰਭਾਲ ਰਹੇ? ਇਸ ਕਰਕੇ ਹੀ ਅਸੀਂ ਇੱਥੇ ਪਹੁੰਚੇ ਹਾਂ, ਤਾਂ ਹੀ ਅਸੀਂ ਆਪਦਾ ਦੁਖਾਂਤ ਲੈ ਕੇ ਆਏ ਵੀ ਇਹਨਾਂ ਨੂੰ ਮੰਤਰੀ ਜਿਹੜੇ ਬੈਠੇ ਆ ਇਹ ਕੁੰਭ ਨੀਂਦ ਸੁੱਤੇ ਹੋਏ ਆ, ਇਹਨੂੰ ਜਗਾਉਣ ਵਾਸਤੇ ਹੀ ਅਸੀਂ ਪ੍ਰੋਗਰਾਮ ਕਰਨ ਇੱਥੇ ਆਏ ਹਾਂ। ਹੋਰ ਸਾਨੂੰ ਵੀ ਪਤਾ ਹੀ ਪਾਰਕਾਂ ਦੇ ਵਿੱਚ ਗਈਆਂ ਕਿੱਥੇ ਰਹਿਣਗੀਆਂ ਕਿੱਥੇ ਨਾ ਰਹਿਣਗੀਆਂ। ਅਸੀਂ ਇਕੱਲਾ ਜਗਾਉਣ ਵਾਸਤੇ ਹੀ ਇਹ ਕਦਮ ਚੁੱਕਿਆ ਵੀ ਕਿਸਾਨ ਇਹਨਾਂ ਨੂੰ ਜਗਾਇਆ, ਅਲਟੀਮੇਟ ਬਹੁਤ ਦਿੱਤੇ ਆ, ਪਰ ਕਿਸਾਨਾਂ ਦੇ ਕੰਨੀ ਉਹਨਾਂ ਦਾ ਪਿੱਛਾ ਨਹੀਂ, ਪਿੱਠ ਕਰੀ ਜਾਂ ਮੂੰਹ ਨਹੀਂ ਕਰਿਆ। ਇਸ ਕਰਕੇ ਮੂੰਹ ਕਰਾਉਣ ਵਾਸਤੇ ਅਸੀਂ ਉਹਨਾਂ ਦੇ ਇੱਥੇ ਪਹੁੰਚੇ ਹਾਂ।
ਚਲੋ ਇੱਥੇ ਇਹ ਗੱਲ ਵੀ ਚੰਗੀ ਹੈ ਕਿ ਭਾਰਤੀ kisaan union ਘੱਟੋ ਘੱਟ ਇਸ ਗੱਲ ਨੂੰ ਤਾਂ ਸਮਝਦੀ ਹੈ ਵੀ ਉਹਨਾਂ ਦਾ ਸਟੈਪ ਖੈਰ ਬਹੁਤਾ ਚੰਗਾ ਨਹੀਂ ਹੈ, ਪਰ ਉਹਨਾਂ ਨੂੰ ਮਜਬੂਰ ਹੋ ਕੇ ਸਟੈਪ ਲੈਣਾ ਪਿਆ। ਸਾਡੇ ਨਾਲ ਹੋਰ ਵੀ ਅਹੁਦੇਦਾਰ ਹਾਜ਼ਰ ਨੇ।
ਸਾਡੀ ਜਿਹੜੀ ਸੋਚ ਹੈ, ਸਾਡੀ ਸੋਚ ਕਿਸਾਨੀ ਨਾਲ ਹੈ, ਸਾਡੀ ਕੈਪਟਨ ਨਾਲ ਨਹੀਂ, ਸਾਡੀ ਬਾਦਲ ਨਾਲ, ਸਾਡੀ ਆਪ ਨਾਲ ਨਹੀਂ। ਜੇ ਸਾਡੇ ਅਸੀਂ ਦੁਖੀ ਹਾਂ ਤਾਂ ਅਸੀਂ ਪ੍ਰਸ਼ਾਸਨ ਨੂੰ, chandigarh ਨੂੰ, ਜਿੱਥੇ ਜੋ ਹੀ ਜਿਹੜਾ ਵੀ ਕੁਰਸੀ 'ਤੇ ਬੈਠਾ, ਚਾਹੇ ਕੈਪਟਨ ਸਾਹਿਬ ਬੈਠੇ, ਚਾਹੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਬੈਠਾ, ਅਸੀਂ ਤਾਂ ਉਹਨੂੰ ਦੱਸਣ ਆਏ ਹਾਂ ਵੀ ਗਾਈਆਂ ਸਾਨੂੰ ਤੰਗ ਕਰਦੀਆਂ, ਕੁੱਤੇ ਸਾਨੂੰ ਤੰਗ ਕਰਦੇ ਆ, ਇਹਨਾਂ ਦੀ ਕੋਈ ਹੱਲ ਕਰੋ।
ਭਾਰਤੀ kisaan union ਇੱਕ ਵੱਡੀ ਸੰਸਥਾ ਹੈ, ਸਮੁੱਚੇ ਪੰਜਾਬ 'ਚੋਂ ਤੁਸੀਂ ਪਹੁੰਚੇ ਹੈ। ਜੇ ਇੱਥੇ ਕਿਸੇ ਇੱਕ ਕਲਾਕਾਰ ਦਾ ਅਖਾੜਾ ਲੱਗਿਆ ਹੋਵੇ ਤਾਂ ਲੱਖਾਂ ਦਾ ਇਕੱਠ ਹੋ ਜਾਂਦਾ। ਤੁਸੀਂ ਚੰਗਾ ਕੰਮ ਕਰਦੇ ਹੋ, ਇਕੱਠ ਤੁਹਾਡੇ ਨਾਲ ਘੱਟ ਹੈ, ਕੀ ਕਾਰਨ ਸਮਝਦੇ ਹੋ?
ਮੈਂ ਇਹ ਸਮਝਦਾ ਹਰੇਕ ਕੋਲ ਟਾਈਮ ਨਹੀਂਗਾ, ਪਹਿਲੀ ਗੱਲ ਤਾਂ ਪਹਿਲੀ ਗੱਲ ਟਾਈਮ ਨਹੀਂ। ਦੂਜੀ ਪਹਿਲ ਦੂਜਾ ਪਹਿਲੂ ਇਹ ਆ, ਜਿਨ੍ਹਾਂ ਕੁੱਤਿਆਂ ਦੀ, ਜਿਨ੍ਹਾਂ ਗਾਈਆਂ ਦੀ ਰਾਖੀ ਕਰਨ ਵਾਸਤੇ ਸਾਡੇ ਮੰਜੇ ਬਾਹਰ ਡੱਠੇ ਆ, ਰਾਤ ਦੀ ਨੀਂਦਰੇ ਮਾਰੇ ਇੱਥੇ ਕਿਵੇਂ ਪਹੁੰਚਣਗੇ ਜ਼ਿਮੀਂਦਾਰ? ਹੁਣ ਨਹੀਂ ਪਹੁੰਚ ਸਕਦੇ।
ਕੁਛ ਰਾਹਾਂ 'ਚ ਕੁਛ ਸਾਡੇ ਜਿੰਨੇ ਟਰੱਕ ਤੇ ਗਏ ਬੰਦੇ ਤੇ ਰਾਹਾਂ 'ਚ ਚਾਰ ਚੁਫੇਰੇ ਇਹਨਾਂ ਨੇ chandigarh ਤੋਂ ਬਾਹਰ ਰੋਕ ਲਏ।
ਉਹ ਤਾਂ kisaan union ਦਾ ਕੱਲ੍ਹ ਤੋਂ ਲੈ ਕੇ ਜਦੋਂ ਦਾ ਤੁਸੀਂ ਇਹ ਖਬਰ ਸਾਹਮਣੇ ਲੈ ਕੇ ਆਂਦੀ, ਸਾਰੇ ਲੋਕ ਕਹਿੰਦੇ ਸੀ ਵੀ kisaan union ਭਲਾ ਚੰਗਾ ਕੰਮ ਕਰ ਰਹੀ ਚਾਹੇ ਮਾੜੇ, ਪਰ ਉਹਨਾਂ ਨੂੰ ਖਮਾਣੋ ਸਮਰਾਲਾ ਨਹੀਂ ਟੱਪਣ ਦੇਣਾ। ਤੁਸੀਂ ਪਹਿਲਾਂ ਆਪਣੀ ਜਦੋਂ ਤੁਸੀਂ ਇਹ ਗੱਲ ਤੁਸੀਂ ਇੱਕ ਵੱਡਾ ਸਟੈਪ ਚੱਕਣ ਤੋਂ ਪਹਿਲਾਂ ਕਦੇ captain amarinder singh ਨਾਲ ਕੋਸ਼ਿਸ਼ ਕੀਤੀ ਹੈ ਵੀ ਇਸ ਨਾਲ ਕਦੇ ਬੈਠ ਕੇ ਗੱਲ ਕੀਤੀ ਜਾਵੇ ਜਾਂ ਅਲਟੀਮੇਟਮ ਭੇਜਿਆ ਜਾਵੇ?
ਕੋਈ ਇੱਕ ਵਾਰੀ ਨਹੀਂ ਜੀ। ਪਰਾਲੀ ਦੇ ਮੁੱਦੇ ਤੇ ਉਦੋਂ ਇਹਨਾਂ ਨੇ ਇੱਥੇ ਬਛੜਾ ਮਾਰੀਆਂ, ਇੱਕ ਸਾਡੇ ਬੰਦੇ ਦੇ ਅੱਖ ਤੇ ਲੱਗੀ। ਕੋਈ ਇੱਕ ਵਾਰੀ ਗੱਲ ਇਹਨਾਂ ਨੇ ਇੱਕ ਵਾਰੀ ਕੀਤੀ ਇਹਨਾਂ ਨੇ?
ਉਹ ਤੋਂ ਬਾਅਦ ਹੋਈ
ਇਹਨਾਂ ਦਾ ਮਿਲਣ ਦਾ ਟਾਈਮ ਹੀ ਨਹੀਂ, ਰੂਸਾਲ ਨੂੰ ਛੱਡਣ ਦਾ ਮਿਲਣ।
ਤੁਸੀਂ ਕੀ ਸਮਝਦੇ ਹੋ ਜਿਹੜਾ ਤੁਹਾਡਾ ਅੱਜ ਦਾ ਕਦਮ ਹੈ, ਵੈਸੇ ਕੰਟਰੋਵਰਸ਼ੀਅਲ ਹੈ, ਲੋਕ ਕਦੇ ਕਹਿ ਰਹੇ ਨੇ ਵੀ ਗਲਤ ਵੀ ਹੈ, ਤੁਸੀਂ ਕੀ ਸਮਝਦੇ ਹੋ ਇਹਦਾ ਸਰਕਾਰ ਤੇ ਕੀ ਅਸਰ ਹੋਊਗਾ?
ਸਰਕਾਰ ਤੇ ਇਹਦਾ ਬਹੁਤ ਅਸਰ, ਅਸੀਂ ਤਾਂ ਸਮਝਦੇ ਅਸਰ ਬਹੁਤ ਜ਼ਿਆਦਾ ਪਊਗਾ, ਪਰ ਜੇ ਸਾਨੂੰ ਕਿਤੇ ਰੋਕਿਆ ਨਾ ਰਸਤੇ ਜਾਂਦਾ, ਸਰਕਾਰ ਦੀਆਂ ਅੱਖਾਂ ਖੁੱਲ੍ਹ ਜਾਂਦੀਆਂ ਥਾਂ ਥਾਂ ਤੇ। ਜਿੰਨੇ ਸਾਡੀਆਂ ਟਰਾਲੀਆਂ ਕੁੱਤੇ ਵੀ ਲੱਦ ਕੇ ਲਿਆਂਦੇ ਆ, ਗਊਆਂ ਵੀ ਲੱਦ ਕੇ ਲਿਆਂਦੀਆਂ, ਜੇ ਕਿਤੇ ਸਾਰੀਆਂ ਸਾਡੀਆਂ ਸਫਲ ਇੱਥੇ ਹੋ ਜਾਂਦੀਆਂ ਤੇ ਸਾਨੂੰ ਬਹੁਤ ਕੁਛ ਇਹਦੇ ਸਾਨੂੰ ਮਾਣ ਸੀਗੇ, ਸਾਨੂੰ ਬਹੁਤ ਵੱਡੀ ਪ੍ਰਾਪਤੀ ਮਿਲੂਗੀ। ਨਾ ਮਿਲੂਗੀ ਤਾਂ ਗੌਰਮੈਂਟ ਨੂੰ ਤਾਂ ਪਤਾ ਲੱਗੂ ਨਾ ਵਾਕਿਆ ਕਿਸਾਨ ਔਖਾ, ਇਸੇ ਕਰਕੇ ਇੱਥੇ ਜਿਹੜਾ ਇੰਨਾ ਔਖਾ ਹੋ ਕੇ ਤੇ ਲੈ ਕੇ ਆ, ਦਿਨ ਰਾਤ ਕਰਕੇ ਉਹਨਾਂ ਨੇ ਲੱਦੀਆਂ ਫਿਰ ਛੱਡੀਆਂ, ਕੋਈ ਕੰਮ ਸੌਖਾ ਨਹੀਂ ਗਾ। ਤੇ ਸਾਨੂੰ ਔਖਿਆਈ ਕਰਕੇ ਤਾਂ ਅਸੀਂ ਇੱਥੇ ਉਹਨਾਂ ਨੂੰ ਲੈ ਕੇ ਆਏ ਹਾਂ ਤੇ ਸਾਨੂੰ ਉਮੀਦ ਆ ਵੀ ਕਿਸਾਨ ਦੇ ਦੇ ਜਿਹੜਾ ਇਹਦੇ ਵਿੱਚ ਗੌਰਮੈਂਟ ਨੂੰ ਕੁਛ ਨਾ ਕੁਛ ਜਿਹੜੀ ਘੁੰਮਣ ਦੀ ਸਥਿਤੀ ਹੈ ਕਿ ਸਾਡੇ ਕੰਨੀ ਧਿਆਨ ਦੇਊਗੀ, ਸਾਨੂੰ ਆਸ ਹੈ।
ਪਹਿਲਾਂ ਅਸੀਂ ਐਸ ਡੀ ਐਮ ਦਫ਼ਤਰ ਦੇ ਵਿੱਚ ਇਹੀ ਡੰਗਰ ਛੱਡੇ, ਫਿਰ ਅਸੀਂ ਡੀਸੀ ਦਫ਼ਤਰਾਂ 'ਤੇ ਛੱਡੇ, ਪਰ ਸਰਕਾਰ ਨੇ ਸਾਡੀ ਸੁਣੀ ਨਹੀਂ।
ਡੀਸੀ ਦਫ਼ਤਰਾਂ ਵਿੱਚ ਪਹਿਲਾਂ ਛੱਡ।
ਅਸੀਂ ਮਜਬੂਰ ਹੋ ਕੇ ਅੱਜ chandigarh ਆਏ ਹਾਂ। ਸਾਰੇ ਦੇਸ਼ਾਂ ਵਿਦੇਸ਼ਾਂ 'ਚ ਕਿਸਾਨਾਂ ਦੀ ਗੱਲ ਇੱਥੋਂ ਫੈਲੂਗੀ, ਸਰਕਾਰ ਨੂੰ ਕੁਛ ਬੇਸ਼ਰਮੀ ਆਊਗੀ, ਇਸ ਕਰਕੇ ਅੱਜ ਸਾਨੂੰ chandigarh ਦਾ ਸਟੈਪ ਲੈਣਾ ਪਿਆ। ਇਹ ਇਹ ਮਜਬੂਰ ਹੀ ਲਿਆ, ਪਰ ਪਹਿਲਾਂ ਅਸੀਂ ਛੋਟੇ ਸਟੈਪ ਲਏ ਨੇਗੇ, ਪਰ chandigarh ਦਾ ਜਿਹੜਾ ਸਟੈਪ ਹੈ ਇਹ ਅਸੀਂ ਮਜਬੂਰ ਹੋ ਕੇ ਲਿਆ ਗਾ, ਕਿਉਂਕਿ ਇੱਥੇ ਇਹਦੀ ਬਦਨਾਮੀ ਹੋਣੀ ਹੈ ਸਰਕਾਰ ਦੀ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬਦਨਾਮੀ ਹੋਣੀ ਹੈ।
ਮਜਬੂਰ ਲੈਣਾ ਪਿਆ।
ਕਿਸੇ ਵੀ ਗਊਸ਼ਾਲਾ ਵਾਲੇ ਇਸ ਇੱਕ ਗਊ ਨੂੰ ਵੀ ਲੈਂਦੇ ਨਹੀਂ ਇਹ। ਕਿਸੇ ਵੀ ਤੁਸੀਂ ਗਊਸ਼ਾਲਾ ਚੱਲ ਵੜੋ ਸਾਡੇ ਨਾਲ, ਅਸੀਂ ਇਹ ਸਾਰੇ ਪਸ਼ੂ ਲੱਦ ਕੇ ਗਊਸ਼ਾਲਾ ਦੇ ਵਿੱਚ ਜਾਂਦੇ ਜੀ, ਇੱਕ ਪਸ਼ੂ ਵੀ ਉਹ ਲੈ ਲੈਣ, ਅਸੀਂ ਉਹਨਾਂ ਨੂੰ ਸਾਰੀ ਤੂੜੀ ਦੇਣ ਨੂੰ ਤਿਆਰ ਬੈਠੇ ਹਾਂ। ਕੋਈ ਗਊਸ਼ਾਲਾ ਇਸ ਪਸ਼ੂ ਨੂੰ ਲੈਂਦੇ, ਉਹਨਾਂ ਕਹਿੰਦੇ ਵੀ ਦੁੱਧ ਦਿੰਦੀ ਆ ਤਾਂ ਦੇ ਦਿਓ ਸਾਨੂੰ, ਨਹੀਂ ਤਾਂ ਆਪਦੀ ਲੈ ਜਾਓ ਮੋੜ।
ਉਹ ਇੱਦਾਂ ਕਰਦੇ ਆ ਕਿ ਜਦੋਂ ਗਊਸ਼ਾਲਾ 'ਚ ਜੀ ਡੰਗਰ ਛੱਡਣ ਜਾਂਦੇ ਆ, ਚਾਰ ਪੰਜ ਸੌ ਦੇ ਕਰੀਬ ਸਾਡੇ ਕੋਲ ਰੁਪਈਆ ਲਿਆ ਜਾਂਦਾ। ਉਸ ਤੋਂ ਬਾਅਦ ਕੀ ਕਰਦੇ ਆ ਕਿ ਜਦੋਂ ਜ਼ਿਮੀਂਦਾਰ ਓਹਲੇ ਅੱਖੋਂ ਓਹਲੇ ਹੁੰਦਾ ਨਹੀਂ ਤੇ ਡਾਂਗ ਮਾਰ ਕੇ ਉਸ ਨੂੰ ਬਾਹਰ ਕੱਢਿਆ ਜਾਂਦਾ।
ਅਸੀਂ ਇਹ ਕਹਿੰਦੇ ਅਸੀਂ ਜ਼ਿਲ੍ਹਾ ਫਿਰੋਜ਼ਪੁਰ ਤੋਂ ਆਏ ਆ, ਕਿਉਂਕਿ ਸਾਰੇ ਪੰਜਾਬ ਦਾ ਨਹੀਂ, ਪੂਰੇ ਇੰਡੀਆ ਦਾ ਮੁੱਦਾ ਹੈ।
ਤੁਸੀਂ ਆਪਦੇ ਘਰੇ ਅਵਾਰਾ ਪਸ਼ੂ ਗਾਂ ਰੱਖੀ ਹੋ ਕਿ ਫੜ ਕੇ ਕਦੇ?
ਨਹੀਂ ਜੀ, ਅਸੀਂ ਬਿਲਕੁਲ ਨਹੀਂ ਆਏ।
ਤੁਸੀਂ ਕਿਉਂ ਨਹੀਂ ਜ਼ਿੰਮੇਵਾਰੀ ਨਿਭਾਉਂਦੇ?
ਪਰ ਸਰਕਾਰਾਂ ਸਾਡੇ ਕੋਲ ਗਊ ਟੈਕਸ ਕਿਉਂ ਲੈ ਰਹੀਆਂ ਨੇ ਫਿਰ? ਜੇ ਅਸੀਂ ਗੱਡੀ ਲੈਂਦੇ ਹਾਂ, ਗੱਡੀ ਤੇ ਵੀ ਗਊ ਟੈਕਸ ਲੈਂਦੇ ਆ। ਜੇ ਸਾਨੂੰ ਬਿੱਲ ਆਉਂਦਾ ਪੰਦਰਾਂ ਪਰਸੈਂਟ, ਸਾਨੂੰ ਗਊ ਟੈਕਸ ਲਾ ਕੇ ਬਿੱਲ ਆਉਂਦਾ, ਫਿਰ ਸਰਕਾਰਾਂ ਟੈਕਸ ਕਿਉਂ ਲੈਂਦੀਆਂ ਨੇ? ਰਾਜਨੀਤੀ ਕਿਉਂ ਕਰਦੀਆਂ ਨੇ? ਸਾਡੇ ਕੋਲ ਟੈਕਸ ਲੈ ਕੇ ਹਜ਼ਾਰਾਂ ਕਰੋੜਾਂ ਰੁਪਈਆ ਗਊ ਟੈਕਸ ਵਾਸਤੇ ਕੱਢਿਆ ਜਾਂਦਾ। ਲਾ ਕਿੱਥੇ ਰਹਿਣ? ਇੱਕ ਵਾਰੀ ਦੱਸ ਤਾਂ ਦੇਣ ਵੀ ਫਲਾਣੀ ਤਾਂ ਅਸੀਂ ਲਾਇਆ, ਫਲਾਣੀ ਤਾਂ ਅਸੀਂ ਗਊਸ਼ਾਲਾ ਬਣਾਇਆ, ਉੱਥੇ ਤੁਸੀਂ ਗਊਆਂ ਛੱਡ ਕੇ ਆਓ। ਜਿਵੇਂ ਪ੍ਰਧਾਨ ਸਾਹਿਬ ਨੇ ਗੱਲ ਕੀਤੀ, ਡੇਢ ਸੌ ਕਿੱਲਾ ਜ਼ਮੀਨ ਹੈ ਸਾਡੇ ਉੱਧਰ ਏਰੀਆ ਦੇ, ਚਾਰ ਪੰਜ ਸੌ ਪਿੰਡ, ਹਜ਼ਾਰ ਪਿੰਡ ਵੀ ਅਸੀਂ ਇੱਕ ਪਿੰਡ ਦੀ ਇੱਕ ਦਿਨ ਡਿਊਟੀ ਲਾਈਏ ਨਾ, ਸਾਡੀ ਮੇਰੇ ਹਿਸਾਬ ਨਾਲ ਸਾਲ ਬਾਅਦ ਵਾਰੀ ਆਊਗੀ। ਅਸੀਂ ਇਹ ਡਿਊਟੀ ਨਿਭਾਵਾਂਗੇ, ਪਰ ਗਊਸ਼ਾਲਾ ਬਣਾਏ ਜਾਣ, ਸਰਕਾਰ ਗ੍ਰਾਂਟਾਂ ਦੇਵੇ, ਡੇਢ ਸੌ ਕਿੱਲਾ ਜ਼ਮੀਨ ਹੈ, ਗਊਸ਼ਾਲਾ ਬਣਾਏ ਜਾਣ। ਅਸੀਂ ਵਾਅਦਾ ਕਰਨੇ, ਅਸੀਂ ਉਹਨਾਂ ਨੂੰ ਭੁੱਖੇ ਨਹੀਂ ਰਹਿਣ ਦਿਆਂਗੇ।
ਸਾਡੇ ਫਿਰੋਜ਼ਪੁਰ ਦੇ ਵਿੱਚ ਡੇਢ ਸੌ ਕਿੱਲਾ ਜ਼ਮੀਨ ਹੈ ਪਿੰਡ ਰੱਜੀਆ ਵਾ ਫਿਰੋਜ਼ਪੁਰ ਦੇ ਵਿੱਚ ਗਊਸ਼ਾਲਾ ਦੀ ਆ। ਉਹ ਗਊਸ਼ਾਲਾ ਦੀ ਜਿਹੜੀ ਜ਼ਮੀਨ ਹੈ ਉਹ ਸਾਰੀ ਠੇਕੇ ਦਿੰਦੇ ਆ, ਸਾਰੀ ਠੇਕੇ ਦੇ ਕੇ ਤੇ ਸਾਫ ਹੀ ਹੜਪ ਜਾਂਦੇ ਆ। ਉਹਦੀ ਚਾਰ ਦੀਵਾਰੀ ਵੀ ਨਹੀਂ ਕੀਤੀ ਹੋਈ। ਉਹ ਹਜ਼ਾਰਾਂ ਗਊਆਂ ਨੇ ਜਿਹੜੀਆਂ ਉਹਨਾਂ ਨੂੰ ਭਜਾ ਕੇ ਖੇਤਾਂ ਨੂੰ ਤੋਰ ਦਿੰਦੇ ਸਾਡੇ ਜੱਟਾਂ ਦੇ ਨੂੰ। ਅਸੀਂ ਸਾਰੀ ਸਾਰੀ ਰਾਤ ਉਹਨਾਂ ਦਾ ਪਹਿਰਾ ਹੀ ਦਿੰਦੇ ਰਹਿੰਦੇ ਹਾਂ। ਸਾਰੀ ਜਿੰਨੀ ਗਊ ਹੈ ਸਾਰੀ ਪਿੰਡਾਂ 'ਚ ਅਵਾਰਾ ਕੁੱਤੇ, ਅਵਾਰਾ ਕੁੱਤਿਆਂ ਦਾ ਇੰਨਾ ਕੁਛ ਹੋ ਗਿਆ ਜੀ। ਬਸੰਤ ਵਾਲੇ ਦਿਨ ਦੀ ਗੱਲ ਆ, ਹਸਤੀ ਵਾਲਾ ਪਿੰਡ ਆ, ਸਾਰੇ ਮੇਰੇ ਪਿੰਡ ਨਾਲ ਖੜ੍ਹੇ ਆ। ਇੱਕ ਬੱਚਾ ਕੁੱਤੇ ਖਿੱਚ ਕੇ ਖੇਤ 'ਚ ਲੈ ਗਏ, ਉਹ ਨਾ ਰੌਲਾ ਪਈ ਜਾਵੇ, ਕੁਦਰਤੀ ਨਾਲ ਲਾਈਟ ਗਈ ਚਲੀ। ਜੇ ਲਾਈਟ ਨਾ ਜਾਂਦੀ, ਸਪੀਕਰ ਲੱਗੇ ਸੀ, ਉਹ ਕੁੱਤਾ ਉਹ ਬੱਚਾ ਮਰ ਗਿਆ ਸੀ। ਜਦੋਂ ਲਾਈਟ ਗਈ ਚਲੀ ਤਾਂ ਕਿਸੇ ਵੇਖਿਆ ਵੀ ਇਹ ਤਾਂ ਬੱਚਾ ਢਾਈ ਬੈਠੇ ਆ। ਉਸ ਬੱਚੇ ਨੂੰ ਛੁਡਾ ਕੇ ਆਂਦਾ ਪਿੰਡ ਹਸਤੀ ਵਾਲਾ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚੋਂ, ਅਜੇ ਹਸਪਤਾਲ ਪਿਆ ਬੱਚਾ ਉਹ। ਦੱਸੋ, ਇੱਕ ਅਵਾਰਾ ਕੁੱਤੇ ਔਰ ਅਵਾਰਾ ਗਊਆਂ ਨੇ ਸਾਡਾ ਜੀਣਾ ਹਰਾਮ ਕੀਤਾ ਹੈ। ਅਸੀਂ ਪ੍ਰਸ਼ਾਸਨ ਅੱਗੇ ਹਰ ਵਾਰੀ ਮੰਗ ਕਰਦੇ ਹਾਂ ਵੀ ਗਊ ਸਾਡੋ ਸੈਂਸ ਕੱਟੋ, ਜੋ ਮਰਜ਼ੀ ਕਰੋ। ਅਸੀਂ ਜਦੋਂ ਕੋਈ ਗਊ ਛੱਡ ਕੇ ਆਉਣੇ ਆ ਫਿਰੋਜ਼ਪੁਰ, ਪੰਜ ਸੱਤ ਸੌ ਰੁਪਇਆ ਦੇ ਕੇ ਆਉਣੇ ਆ, ਫਿਰ ਕਿਉਂ ਨਹੀਂ ਇਹ ਉਹਦੀ ਕੇਅਰ ਕਰਦੇ? ਅਸੀਂ ਅੱਜ ਮਾਰੀ ਦੀਆਂ ਜੋ ਘੁੱਟ ਭਰਿਆ ਹੈ, ਅੱਜ ਅਸੀਂ ਜੋ ਟਰੱਕਾਂ ਟਰੱਕ ਵੱਢ ਕੇ ਆਉਂਦੇ ਆ, ਉਹ ਕੁੱਤੇ ਵੀ ਆਉਂਦੇ ਆ, ਗਊਆਂ ਵੀ ਆਉਂਦੀਆਂ, chandigarh ਛੱਡਾਂਗੇ। ਇਹਨਾਂ ਨੂੰ ਪਤਾ ਤਾਂ ਲੱਗੇ ਕਿਸਾਨ ਦਾ ਦੁੱਖ ਕੀ ਆ, ਕਿਸਾਨ ਕਿਵੇਂ ਜਿਉਂਦਾ ਹੈ ਔਰ ਕਿਵੇਂ ਰਾਤ ਦਿਨ ਕਰਕੇ ਇਹ ਇਹ ਆਪਦਾ ਪਹਿਰਾ ਦੇ ਕੇ ਬਚਦਾ।
ਸੋ ਅਸੀਂ ਜੀ ਭਾਰਤੀ ਲ- ਲ- ਅ, kisaan union ਲੱਖੋਵਾਲ ਦੇ ਅਹੁਦੇਦਾਰ, ਤੁਸੀਂ ਸੁਣਿਆ ਹੀ ਹੈ ਕਿ ਇਹਨਾਂ ਦਾ ਕੀ ਕੀ ਇਹਨਾਂ ਦਾ ਮਤਲਬ ਇਨ- ਜੋ ਸੰਘਰਸ਼ ਹੈ।
ਆ ਜਾਓ ਭਾਲਾ ਜੀ।
ਇਹਨਾਂ ਨੇ ਦੱਸਿਆ ਕਿ ਸਾਨੂੰ ਕੋਈ ਸ਼ੌਂਕ ਨਹੀਂ ਹੈ ਅਸੀਂ chandigarh ਦੇ ਵਿੱਚ ਆ ਕੇ ਐ ਅਵਾਰਾ ਪਸ਼ੂ ਤੇ ਅਵਾਰਾ ਗਾਵਾਂ ਛੱਡੀਏ, ਪਰ ਫਿਰ ਵੀ ਉਹਨਾਂ ਨੇ ਕਿਹਾ ਕਿ ਸਾਡੀ ਮਜਬੂਰੀ ਬਣ ਗਈ। ਅਸੀਂ ਇਸ ਤੋਂ ਪਹਿਲਾਂ ਐਸਡੀਐਮ, ਡੀਸੀ ਦਫ਼ਤਰ ਨੂੰ ਅਲਟੀਮੇਟਮ ਦਿੱਤੇ ਨੇ, ਸਰਕਾਰ ਨੂੰ ਦਿੱਤੇ ਨੇ, ਪਰ ਕੋਈ ਸੁਣਵਾਈ ਨਹੀਂ ਕਰਦਾ। ਅਸੀਂ ਦੱਸਣਾ ਚਾਹੁੰਦੇ ਹਾਂ ਸਰਕਾਰਾਂ ਨੂੰ ਕਿ ਇਹਨਾਂ ਅਵਾਰੂ ਪ- ਅਵਾਰਾ ਪਸ਼ੂਆਂ ਦੇ ਪਿੰਡਾਂ ਦੇ ਵਿੱਚ ਕੀ ਦੁੱਖ ਨੇ, ਤੁਹਾਨੂੰ ਵੀ ਪਤਾ ਲੱਗੇ ਵੀ ਇਸ chandigarh ਸ਼ਹਿਰ ਦੇ ਵਿੱਚ ਜਿੱਥੇ ਸਾਫ਼ ਸੁਥਰੇ ਤੁਸੀਂ ਰਹਿੰਦੇ ਹੋ, ਵੀ ਸਾਡੇ ਪਿੰਡਾਂ ਦੇ ਕੀ ਦੁੱਖ ਨੇ।